ਡਿਸਟ੍ਰਿਕਟ 바ਰ ਐਸੋਸੀਏਸ਼ਨ ਫਤਿਹਗੜ ਸਾਹਿਬ ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ ਅੱਜ ਦੋ ਮੁੱਦਿਆਂ ਨੂੰ ਲੈ ਕੇ ਨੋ ਵਰਕ ਦਾ ਮਤਾ ਪਾਇਆ ਗਿਆ ਇੱਕ ਸਾਡੇ ਬਾਰ ਕੌਂਸਲ ਦੇ ਜਿਹੜੇ ਮੈਂਬਰ ਨੇ ਭੁਪਿੰਦਰ ਸਿੰਘ ਮਠੌਰ ਉਹਨਾਂ ਦੀ ਡੈਥ ਹੋਈ ਹੈ ਦੇ ਰਿਗਾਰਡਿੰਗ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਵੱਲੋਂ ਅੱਜ ਨੋ ਵਰਕ ਦੀ ਸਾਨੂੰ ਕਾਲ ਦਿੱਤੀ ਗਈ ਹੈ ਦੂਸਰਾ ਅਸੀਂ ਸਾਰੇ ਗਣੇ ਜੋ ਪੈਨਗਾਰਡ ਦੇ ਵਿੱਚ ਮਿਲੀਟੈਂਟਾਂ ਨੇ ਅਟੈਕ ਕਰਕੇ ਜੋ 26 ਕਿਰਦੋਸ਼ੀ ਨਾਗਰਿਕ ਨੇ ਉਹਨਾਂ ਦੀ ਹੱਤਿਆ ਕੀਤੀ ਅਸੀਂ ਉਹਦੀ ਸਖ਼ਤ ਸਜ਼ਾ ਹੀ ਮੰਗਦੀ ਕਰਦੇ ਆਂ ਔਰ ਸਰਕਾਰ ਨੂੰ ਪੀਂ ਕਰਦੇ ਆਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੋ ਮੁੱਦਿਆਂ ਤੇ ਅੱਜ ਬਾਰ ਐਸੋਸੀਏਸ਼ਨ ਫਟੇਗੜ ਸਾਹਿਬ ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ ਨੋ ਵਰਕ ਦਾ ਮਤਾ ਪਾਸ ਕੀਤਾ ਜਿਵੇਂ ਅਸੀਂ ਜਿਹੜਾ ਕੰਮ ਠੱਪ ਕੀਤਾ ਇੱਕ ਦਿਨ ਦੀ ਸਟ੍ਰਾਈਕ ਇੱਕ ਦਿਨ ਦੀ ਸਟ੍ਰਾਈਕ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਫਟੇਗੜ ਸਾਹਿਬ ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ ਅੱਜ ਦੋ ਮੁੱਦਿਆਂ ਨੂੰ ਲੈ ਕੇ ਨੋ ਵਰਕ ਦਾ ਮਤਾ ਪਾਇਆ ਗਿਆ ਇੱਕ ਸਾਡੇ ਬਾਅਦ ਕੌਂਸਲ ਦੇ ਜਿਹੜੇ ਮੈਂਬਰ ਨੇ ਭੁਪਿੰਦਰ ਸਿੰਘ ਮਠੌਰ ਉਹਨਾਂ ਦੀ ਡੈਥ ਹੋਈ ਹੈ ਦੇ ਰਿਗਾਰਡਿੰਗ ਬਾਅਦ ਕੌਂਸਲ ਪੰਜਾਬ ਐਂਡ ਹਰਿਆਣਾ ਵੱਲੋਂ ਅੱਜ ਨੋਟ ਵਰਕ ਦੀ ਸਾਨੂੰ ਕਾਲ ਦਿੱਤੀ ਗਈ ਹੈ ਦੂਸਰਾ ਅਸੀਂ ਸਾਰੇ ਗਨੇ ਜੋ ਪੈਨਗਰਡ ਦੇ ਵਿੱਚ ਮਿਲੀਟੈਂਟਾਂ ਨੇ ਅਟੈਕ ਕਰਕੇ ਜੋ 26 ਇਹ ਦੋਸ਼ੀ ਨਾਗਰਿਕ ਨੇ ਉਹਨਾਂ ਦੀ ਹੱਤਿਆ ਕੀਤੀ ਅਸੀਂ ਉਹਦੀ ਸਖ਼ਤ ਸਜ਼ਾ ਦੀ ਮੰਗ ਕੀਤੀ ਕਰਦੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੋ ਮੁੱਦਿਆਂ ਤੇ ਅੱਜ ਬਾਰ ਐਸੋਸੀਏਸ਼ਨ ਫਟੇਗੜ ਸਾਹਿਬ ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ ਨੋ ਵਰਕ ਦਾ ਮਤਾ ਪਾਸ ਕੀਤਾ ਜਿਵੇਂ ਅਸੀਂ ਜਿਹੜਾ ਕੰਮ ਠੱਪ ਕੀਤਾ ਹੈ ਇੱਕ ਦਿਨ ਦੀ ਸਟ੍ਰਾਈਕ ਇੱਕ ਦਿਨ ਦੀ ਸਟ੍ਰਾਈਕ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਫਟੇਗੜ ਸਾਹਿਬ ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ ਅੱਜ ਦੋ ਮੁੱਦਿਆਂ ਨੂੰ ਲੈ ਕੇ ਨੋ ਵਰਕ ਦਾ ਮਤਾ ਪਾਇਆ ਗਿਆ ਇੱਕ ਸਾਡੇ ਬਾਅਦ ਕੌਂਸਲ ਦੇ ਜਿਹੜੇ ਮੈਂਬਰ ਨੇ ਭੁਪਿੰਦਰ ਸਿੰਘ ਮਠੌਰ ਉਹਨਾਂ ਦੀ ਡੈਥ ਹੋਈ ਹੈ। ਇਹ ਰਿਗਾਰਡਿੰਗ ਬਾਅਦ ਕੌਂਸਲ ਪੰਜਾਬ ਐਂਡ ਹਰਿਆਣਾ ਵੱਲੋਂ ਅੱਜ 9 ਵਰਕ ਦੀ ਸਾਨੂੰ ਕਾਲ ਦਿੱਤੀ ਗਈ ਹੈ। ਦੂਸਰਾ ਅਸੀਂ ਸਾਰੇ ਗਨੇ ਜੋ ਪੈਨਗਰਡ ਦੇ ਵਿੱਚ ਮਿਲਿਟੈਂਟਾਂ ਨੇ ਅਟੈਕ ਕਰਕੇ ਜੋ 26 ਵਿਦੇਸ਼ੀ ਨਾਗਰਿਕ ਨੇ ਉਹਨਾਂ ਦੀ ਹੱਤਿਆ ਕੀਤੀ ਅਸੀਂ ਉਹਦੀ ਸਖ਼ਤ ਸੱਭਾ ਵੀ ਨਿਯਤੀ ਕਰਦੇ ਆਂ ਔਰ ਸਰਕਾਰ ਨੂੰ ਪੀ ਕਰਦੇ ਆਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਦੋ ਮੁੱਦਿਆਂ ਤੇ ਅੱਜ ਬਾਰ ਐਸੋਸੀਏਸ਼ਨ ਫਟੇਗੜ ਸਾਹਿਬ ਦੇ ਜਿਹੜੇ ਸਾਰੇ ਵਕੀਲ ਸਹਿਬਾਨ ਨੇ ਨੋ ਵਰਕ ਦਾ ਮਤਾ ਪਾਕੇ ਜਿਵੇਂ ਜਿਹੜਾ ਕੰਮ ਠੱਪ ਕੀਤਾ ਹੈ ਇੱਕ ਦਿਨ ਦੀ ਸਟ੍ਰਾਈਕ ਇੱਕ ਦਿਨ ਦੀ ਸਟ੍ਰਾਈਕ ਬਾਰ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਫਟੇਗੜ ਸਾਹਿਬ ਦੇ ਜਿਹੜੇ ਸਾਰੇ ਵਕੀਲ ਸਹਿਬਾਨ ਨੇ ਅੱਜ ਦੋ ਮੁੱਦਿਆਂ ਨੂੰ ਲੈ ਕੇ ਨੋ ਵਰਕ ਦਾ ਮਤਾ ਪਾਇਆ ਗਿਆ ਇੱਕ ਸਾਡੇ ਬਾਰ ਕੌਂਸਲ ਦੇ ਜਿਹੜੇ ਮੈਂਬਰ ਨੇ ਭੁਪਿੰਦਰ ਸਿੰਘ ਮਠੌਰ ਉਹਨਾਂ ਦੀ ਡੈਥ ਹੋਈ ਹੈ ਜਿਹੜੇ ਰਿਗਾਰਡਿੰਗ ਬਾ ਕੌਂਸਲ ਪੰਜਾਬ ਐਂਡ ਹਰਿਆਣਾ ਵੱਲੋਂ ਅੱਜ 9 ਵਰਕ ਦੀ ਸਾਨੂੰ ਕਾਲ ਦਿੱਤੀ ਗਈ ਆ ਦੂਸਰਾ ਅਸੀਂ ਸਾਰੇ ਗਨੇ ਜੋ ਪਹਿਨਗਰ ਦੇ ਵਿੱਚ ਮਿਲੀਟੈਂਟਾਂ ਨੇ ਅਟੈਕ ਕਰਕੇ ਜੋ 26 ਵਿਦੇਸ਼ੀ ਨਾਗਰਿਕ ਨੇ ਉਹਨਾਂ ਦੀ ਹੱਤਿਆ ਕੀਤੀ ਅਸੀਂ ਉਹਦੀ ਸਖਤ ਸੱਭਾ ਹੀ ਮੰਗ ਕੀਤੀ ਕਰਦੇ ਆਂ ਔਰ ਸਰਕਾਰ ਨੂੰ ਪੀ ਕਰਦੇ ਆਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੋ ਮੁੱਦਿਆਂ ਤੇ ਅੱਜ ਬਾ ਅਸੋਸੀਏਸ਼ਨ ਫਟੇਗੜ ਸਾਹਿਬ ਤੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ 9 ਵਰਕ ਦਾ ਮਤਾ ਪਾ ਕੇ ਜੋ ਅਸੀਂ black amthap tir ek din strike ek din strike